ਦਿੱਤਾ ਲੱਖ ਰੁਪਏ ਦਾ ਫੋਨ, ਇਹਦੀਆਂ ਕਿਸ਼ਤਾਂ ਤਾਂ ਪੂਰੀਆਂ ਨਹੀਂ ਹੋ ਰਹੀਆਂ ਹਾਲੇ।
ਸਾ ਵੀਰੇ ਸਾਰੇ ਯਾਰ ਯਾਰ ਦੋਸਤ ਮੇਰੇ ਮੋਟਰਸਾਈਕਲਾਂ 'ਤੇ ਆਉਂਦੇ ਆ, ਇਕੱਲਾ ਹੀ ਆ ਜਿਹੜਾ ਮੈਂ ਆਟੋ 'ਚ ਧੱਕੇ ਖਾਂਦਾ।
ਯਾਰ ਮੰਮੀ ਡੈਡੀ ਨਹੀਂ ਹੈਗੇ ਤੇ ਮੇਰੇ ਨਾ ਮਨ ਚ ਆਉਂਦਾ ਵੀ ਜੇ ਕੋਈ ਚੀਜ਼ ਉਹਨੂੰ ਨਾ ਲੈ ਕੇ ਦਿੱਤੀ ਤੇ ਉਹਦੇ ਨਾ ਮਨ 'ਚ ਇਹ ਨਾ ਰਹਿ ਜੇ ਵੀ ਭਰਾ ਨੇ ਮੇਰੀਆਂ ਰੀਝਾਂ ਨਹੀਂ ਪੁਗਾਈਆਂ।
ਮੈਨੂੰ ਅੱਛਾ ਲੱਗਿਆ। ਤੂੰ ਮੰਨ ਤੂੰ ਮੰਨ।
ਕੀ ਗੱਲ ਹੋਈ ਮਨਿੰਦਰ?
ਕੁਛ ਨਹੀਂ ਹੋਇਆ। ਮੈਂ ਨਾ ਕੱਲ੍ਹ ਤੋਂ ਜਾਣਾ ਨਹੀਂ ਹੈਗਾ ਕਾਲਜ ਕਾਲਜ, ਨਾ ਮੈਨੂੰ ਕਿਹੋ ਜਾਣ ਨੂੰ।
ਨਹੀਂ ਆ ਫੋਨ ਕਿਵੇਂ ਭਗਾ ਕੇ ਮਾਰਿਆ ਤੂੰ? ਕੀ ਗੱਲ, ਆਉਂਦੇ ਨਾ ਕੋਈ ਸਤਿ ਸ਼੍ਰੀ ਅਕਾਲ ਨਹੀਂ, ਲੈਣ ਨਹੀਂ ਦੇਣ ਨਹੀਂ, ਬੰਦਾ ਕਿਹੜੇ ਮੂਡ 'ਚ ਬੈਠਾ ਹੁੰਦਾ ਕਿਹੜੇ 'ਚ ਨਹੀਂ, ਤੂੰ ਖਿਜਿਆ ਆਇਆ, ਕੀ ਗੱਲ ਕੀ ਹੋਈ ਆ?
ਪਰ ਮੈਂ ਪੱਕਿਆ ਹੋਇਆ ਪਹਿਲਾਂ ਹੀ, ਤੁਸੀਂ ਨਾ ਮੈਨੂੰ ਛੇੜੋ।
ਨਹੀਂ ਕਿਹੜੀ ਗੱਲੋਂ ਪੱਕਿਆ ਤੂੰ ਬਈ, ਕੀ ਗੱਲ ਹੋ ਗਈ ਤੈਨੂੰ?
ਵੀ ਬਾਹਰ ਇੰਨੀ ਗਰਮੀ ਆ, ਨਾਲੇ ਮੋਟਰਸਾਈਕਲ ਤੁਹਾਨੂੰ ਮੈਂ ਛੇ ਮਹੀਨੇ ਹੋ ਗਏ ਕਹਿੰਦੇ ਨੂੰ ਮੋਟਰਸਾਈਕਲ ਲੈ ਦਿਓ, ਮੋਟਰਸਾਈਕਲ ਲੈ ਦਿਓ, ਨਾ ਤੁਸੀਂ ਮੋਟਰਸਾਈਕਲ ਦਾ ਕੋਈ ਦੱਸ ਰਹੇ ਆ।
ਤੇਰਾ ਯਾਰ ਨਿੱਤ ਦਾ ਹੀ ਇਹ ਰੋਣਾ ਹੁੰਦਾ, ਮੋਟਰਸਾਈਕਲ ਲੈ ਦੋ, ਮੋਟਰਸਾਈਕਲ ਲੈ ਦੋ। ਆ ਹੁਣ ਤੈਨੂੰ ਐਪਲ ਦਾ ਫੋਨ ਲੈ ਕੇ ਦਿੱਤਾ, ਲੱਖ ਰੁਪਏ ਦਾ ਫੋਨ, ਇਹਦੀਆਂ ਕਿਸ਼ਤਾਂ ਤਾਂ ਪੂਰੀਆਂ ਨਹੀਂ ਹੋ ਰਹੀਆਂ ਹਾਲੇ।
ਸਾ ਵੀਰੇ ਸਾਰੇ ਯਾਰ ਯਾਰ ਦੋਸਤ ਮੇਰੇ ਮੋਟਰਸਾਈਕਲਾਂ 'ਤੇ ਆਉਂਦੇ ਆ, ਇਕੱਲਾ ਹੀ ਆ ਜਿਹੜਾ ਮੈਂ ਆਟੋ 'ਚ ਧੱਕੇ ਖਾਂਦਾ।
ਯਾਰ ਇਹ ਕੀ ਗੱਲ ਹੁੰਦੀ? ਘਰ ਆਟੋ ਤੇ ਅਸੀਂ ਤੁਰ ਕੇ ਜਾਂਦੇ ਰਹੇ ਹਾਂ ਸਕੂਲੇ, ਮੈਨੂੰ ਪਤਾ ਨਾ
ਉਹ ਟਾਈਮ ਨਹੀਂ ਹੈਗਾ ਵੀਰੇ, ਤੁਹਾਡੇ ਟਾਈਮ ਸੀਗਾ ਵੀਰੇ ਉਹ, ਹੁਣ ਟਾਈਮ ਸਾਰੇ ਕੋਲ ਸਕੂਟਰ, ਮੋਟਰਸਾਈਕਲ, ਗੱਡੀਆਂ ਸਾਰੇ।
ਮੈਂ ਕਿਵੇਂ ਪੜ੍ਹਿਆ, ਮੈਨੂੰ ਪਤਾ ਮੈਂ ਤੈਨੂੰ ਕਿਵੇਂ ਪੜ੍ਹਾ ਰਿਹਾ, ਮੈਨੂੰ ਪਤਾ। ਇਹ ਤੁਹਾਨੂੰ ਪਤਾ ਨਹੀਂ ਕਿਹੜੇ ਮੋਟਰਸਾਈਕਲ ਯਾਦ ਆ ਗਏ।
ਭਾਈ ਸਾਰੇ ਗੱਡੀਆਂ 'ਚ ਆਉਂਦੇ, ਮੈਂ ਗੱਡੀ ਦਾ ਤੁਹਾਨੂੰ ਕਿਹਾ ਹੀ ਨਹੀਂ ਕਦੀ, ਮੈਂ ਤਾਂ ਅਜੇ ਕਹਿੰਦਾ ਮੋਟਰਸਾਈਕਲ ਲੈ ਦਿਓ, ਮੋਟਰਸਾਈਕਲ ਲੈ ਦਿਓ।
ਯਾਰ ਮੈਂ ਤੈਨੂੰ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਤੀਜੀ ਵਾਰੀ ਫਿਰ ਕੁਹਾਲਾ, ਮੈਂ ਲੈ ਦਊਂਗਾ ਤੈਨੂੰ, ਕੋਈ ਸਮਾਂ ਆਊਗਾ ਮੈਂ ਲੈ ਦਊਂਗਾ, ਰੁਕ ਜਾ ਥੋੜਾ ਜਿਹਾ।
ਲੈ ਕੇ ਕਦੋਂ ਦਓਗੇ? ਛੇ ਮਹੀਨੇ ਤਾਂ ਹੋ ਗਏ ਮੈਨੂੰ ਕਹਿੰਦੇ ਨੂੰ, ਹੁਣ ਜਦ ਨੂੰ ਤਾਂ ਮੇਰਾ ਕਾਲਜ ਖਤਮ ਹੋ ਜਾਣੇ ਆ।
ਉਹ ਯਾਰ ਮੈਂ ਲੈ ਦਊਂਗਾ ਤੈਨੂੰ, ਥੋੜਾ ਹੌਸਲਾ ਰੱਖ, ਸਬਰ ਰੱਖ।
ਸਬਰ ਕਰਦੇ ਕਰਦੇ ਤਾਂ ਮੈਂ ਛੇ ਮਹੀਨੇ ਕੱਢਤੇ ਆ ਜੀ।
ਫ੍ਰੀ ਨਹੀਂ ਆਉਂਦੀਆਂ ਚੀਜ਼ਾਂ, ਪੈਸੇ ਲੱਗਦੇ ਆ, ਪੈਸੇ ਲੱਗਦੇ ਆ ਮਨਿੰਦਰ।
ਮੈਨੂੰ ਤਾਂ ਆਪ ਨੂੰ ਯਾਰ ਦੋਸਤਾਂ ਨਾਲ ਜਾਂਦੇ ਨੂੰ ਸ਼ਰਮ ਆਉਣ ਲੱਗ ਗਈ ਮੈਨੂੰ।
ਛੋਟੇ ਹਰ ਚੀਜ਼ ਲਈ ਪੈਸੇ ਲੱਗਦੇ ਆ, ਤੇ ਪੈਸੇ ਦਰਖਤਾਂ ਨੂੰ ਤਾਂ ਲੱਗਦੇ ਨਹੀਂ ਵੀ ਜਾਈਏ ਤੇ ਤੋੜ ਕੇ ਲੈ ਆਈਏ।
ਜਦੋਂ ਕਿਤੇ ਜਾਣਾ ਹੋਵੇ ਮੈਨੂੰ ਤਾਂ ਮੰਗ ਕੇ ਲੈ ਜਾਣਾ ਪੈਂਦਾ ਕਿਸੇ ਦਾ ਮੋਟਰਸਾਈਕਲ ਵੀ, ਆਪ ਨੂੰ ਸ਼ਰਮ ਆਉਂਦੀ ਆ ਮੈਨੂੰ ਮੰਗਦੇ ਨੂੰ।
ਤੇ ਮੈਂ ਵੀ ਤਾਂ ਉਹ ਪੁਰਾਣੀ ਐਕਟਿਵਾ ਨਾਲ ਹੀ ਕੰਮ ਚਲਾ ਰਿਹਾ।
ਮੈਂ ਨਹੀਂ ਵੀਰੇ, ਬਸ ਸਿੱਧੀ ਗੱਲ ਆ, ਜੇ ਮੈਂ ਕਾਲਜ ਨਹੀਂ ਜਾਣਾ ਹੈਗਾ ਜਦ ਤੱਕ ਤੁਸੀਂ ਮੈਨੂੰ ਮੋਟਰਸਾਈਕਲ ਲੈ ਕੇ ਨਹੀਂ ਜਾਂਦੇ, ਨਹੀਂ ਤਾਂ ਮੈਨੂੰ ਹਟਾ ਦਿਓ, ਮੈਂ ਵੀ ਇੱਥੇ ਕੰਮ ਕੁੰਮ 'ਤੇ ਲੱਗ ਜਾਂਦਾ।
ਚੱਲ ਤੂੰ ਫਿਕਰ ਨਾ ਕਰ, ਮੈਂ ਕੋਈ ਕਰਦਾ,
ਬਸ ਤੁਸੀਂ ਰਹਿਣ ਦਿਓ, ਮੈਨੂੰ ਮੈਨੂੰ ਨਾ ਬੁਲਾਇਓ ਜਦ ਤੱਕ ਮੈਨੂੰ ਕਰਾ ਕੇ ਦਿਓ, ਨਹੀਂ ਤਾਂ ਮੈਨੂੰ ਕੋਈ ਨਾ ਕੋਈ।
ਮੈਂ ਮੈਂ ਕੋਈ ਕਰਦਾ, ਮੈਂ ਲੈ ਕੇ ਦਿੰਦਾ, ਜਲਦੀ ਨਹੀਂ ਕਰੀਦੀ ਹੁੰਦੀ, ਤੂੰ ਛੋਟਾ ਭਰਾ ਆ ਮੇਰਾ।
ਹਾਂ।
ਉਹ ਹਾਂਜੀ, ਕੀ ਹਾਲ ਚਾਲ ਆ?
ਉਹ ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਕੀ ਹਾਲ ਆ? ਬੜਾ ਸਿਰ ਜਿਹਾ ਸੁੱਟਿਆ।
ਵੈਸੇ ਹੀ ਭਾਜੀ ਥੋੜਾ ਮਨ ਜਿਹਾ ਅਪਸੈਟ ਸੀਗਾ। ਹੋਰ ਸੁਣਾਓ ਤੁਸੀਂ ਕਿੱਦਾਂ?
ਓ ਯਾਰ ਭਰਾ ਤੂੰ ਸਾਡਾ ਅੱਜ ਦਾ ਵਾਹ ਵਾਸਤਾ। ਕੀ ਹੋਇਆ? ਠੀਕ ਠਾਕ ਆ ਘਰੇ ਸਾਰਾ ਕੁਝ?
ਬਸ ਠੀਕ ਹੈ ਭਾਜੀ, ਕੀ ਦੱਸੀਏ।
ਲਾ ਤੂੰ ਅੰਦਰ ਆ, ਬੈਠਦੇ ਆ। ਯਾਰ ਸ਼ਕਲ ਜੀ ਉਤਰੀ ਹੋਈ ਆ, ਪਰੇਸ਼ਾਨੀ।
ਬਸ ਭਾਜੀ ਪੁੱਛੋ ਨਾ ਯਾਰ, ਐਕਚੁਅਲੀ ਗੱਲ ਇਦਾਂ ਹੋਈ, ਛੋਟਾ ਬ੍ਰਦਰ ਨਹੀਂ ਉਹ, ਹਾਂ, ਉਹ ਥੋੜਾ ਜਿਹਾ ਤੰਗ ਕਰਦਾ।
ਹੂੰ। ਹਾਂ ਹਾਂ, ਮਨਿੰਦਰ। ਹਾਂ ਹਾਂ। ਯਾਰ ਉਹ ਤਾਂ ਮੁੰਡਾ ਸਾਊ ਬਹੁਤ ਆ।
ਨਹੀਂ, ਨੋ ਡਾਊਟ ਮਾੜੀ ਸੰਗਤ ਤੋਂ ਬਚਿਆ ਹੋਇਆ।
ਯਾਰ ਮੈਂ ਤਾਂ ਇੱਕ ਗੱਲ ਇੱਕ ਗੱਲ ਜਾਣਦਾ, ਅੱਛੇ ਮਾਂ-ਬਾਪ ਦਾ ਬੱਚਾ, ਅੱਛਾ ਭਰਾ, ਮਿਹਨਤਕਸ਼ ਬੰਦਾ ਤੂੰ ਯਾਰ, ਬੱਚਿਆਂ ਤਰ੍ਹਾਂ ਪਾਲਿਆ ਤੂੰ ਉਹਨੂੰ।
ਉੱਦਾਂ ਤਾਂ
ਕੀ ਹੋ ਗਿਆ?
ਬਸ ਭਾਜੀ ਕਿਤੇ ਨਾ ਕਿਤੇ ਕੋਈ ਪਰਵਰਿਸ਼ 'ਚ ਕਮੀ ਰਹਿ ਜਾਂਦੀ ਹੈ।
ਕੀ ਨਸ਼ੇ ਨੁਸ਼ੇ ਕਰਨ ਲੱਗ ਗਿਆ?
ਨਹੀਂ ਨਹੀਂ, ਵਾਹਿਗੁਰੂ ਦੀ ਕਿਰਪਾ ਭਾਜੀ, ਕੋਈ ਨਸ਼ਿਆਂ 'ਚ ਨਹੀਂ, ਕੋਈ ਕਿਸੇ ਚੀਜ਼ 'ਚ ਨਹੀਂ।
ਫਿਰ? ਹਾਂ,
ਐਕਚੁਅਲੀ ਤੁਹਾਨੂੰ ਪਤਾ ਹੀ ਹੈ ਨਾ ਕਿੰਨੇ ਸਟਰਗਲ ਕਰਕੇ ਆਪਾਂ ਇੱਥੇ ਪਹੁੰਚੇ ਹਾਂ।
ਮੈਨੂੰ ਪਤਾ ਘਰ ਦਾ ਸਾਰਾ ਯਾਰ, ਪੁਰਾਣੇ ਵਾਹ ਵਾਸਤਾ ਆਪਣਾ, ਇੰਨੇ ਟਾਈਮ ਤੋਂ ਬਾਅਦ ਸਹਿ ਯਾਰ।
ਤੇ ਪੜ੍ਹਾਈ ਨੂੰ ਵੀ ਟੱਚਵੁੱਡ ਵਧੀਆ ਭਾਜੀ ਉਹ।
ਹੂੰ ਹੂੰ ਮੈਨੂੰ ਲੱਗਦਾ ਲਾਸਟ ਈਅਰ ਹੀ ਚੱਲਦਾ ਉਹਦਾ।
ਤੇ ਹਾਂ, ਲਾਸਟ ਈਅਰ ਪੜ੍ਹਾਈ ਦਾ, ਤੇ ਹੁਣ ਯਾਰਾਂ ਦੋਸਤਾਂ ਨਾਲ ਮਿਲਦਾ, ਜਿਵੇਂ ਦੇਖਦਾ ਉਹਨਾਂ ਨੂੰ ਹਨਾ, ਕੋਈ ਗੱਡੀ ਤੇ ਆਉਂਦਾ, ਕੋਈ ਮੋਟਰਸਾਈਕਲ ਤੇ ਆਉਂਦਾ, ਕੋਈ ਸਕੂਟਰ ਤੇ ਆਉਂਦਾ।
ਹਾਂ। ਹੂੰ ਹੂੰ।
ਤੇ ਹੁਣ ਕਈ ਦਿਨ ਹੋ ਗਏ ਮਗਰ ਪਿਆ ਹੋਇਆ ਬਈ ਮੈਂ ਮੋਟਰਸਾਈਕਲ ਲੈਣਾ। ਮੇਰੇ ਇਸ ਟਾਈਮ ਥੋੜ੍ਹੇ ਜਿਹੇ ਮਤਲਬ ਪੂਰਾ ਸੂਰਾ ਹੀ ਆ ਸਿਸਟਮ ਮੇਰਾ ਕੋਈ।
ਯਾਰ ਕੋਈ ਉਹਲੇ ਵਾਲੀ ਗੱਲ ਥੋੜੀ ਆਪਣੇ ਚ, ਭਰਾ ਤੂੰ ਮੇਰਾ ਯਾਰ। ਹਾਂ।
ਅਹ ਨਹੀਂ, ਉਹ ਤਾਂ ਠੀਕ ਹੈ, ਚਲੋ ਐਕਚੁਅਲੀ ਪਿਛਲੇ ਮਹੀਨੇ ਰੌਲਾ ਪਾਇਆ ਉਹਨੇ, ਉਹਨੂੰ ਐਪਲ ਦਾ ਫੋਨ ਲੈ ਕੇ ਦਿੱਤਾ ਲੱਖ ਸਵਾ ਲੱਖ ਰੁਪਏ ਦਾ।
ਹੂੰ ਹੂੰ
ਤੇ ਹੁਣ ਜਿਵੇਂ ਜਿਵੇਂ ਉਹਦੀਆਂ ਡਿਮਾਂਡਾਂ ਵੱਧ ਰਹੀਆਂ, ਹੁਣ ਮੋਟਰਸਾਈਕਲ ਲੈ ਕੇ ਦੇਣਾ। ਉਹਨੂੰ ਵੀ ਪਤਾ ਵੀ ਮੈਂ ਇਕੱਲਾ ਕਮਾਉਣ ਵਾਲਾ। ਉਹਦੀ ਨਾ ਮੈਨੂੰ ਲੱਗ ਰਿਹਾ ਜਿਸ ਹਿਸਾਬ ਨਾਲ ਉਹਦੀ ਅੱਜ ਚੱਲ ਰਿਹਾ ਸਿਸਟਮ, ਉਹਦੀ ਸੰਗਤ ਨਾ ਮਾੜੀ ਹੋ ਜਾਏ ਆਉਣ ਵਾਲੇ ਟਾਈਮ 'ਚ ਭਾਜੀ।
ਏਦਾਂ ਮੈਂ ਤੁਹਾਡੀਆਂ ਗੱਲਾਂ ਤੋਂ ਜੋ ਜੱਜਮੈਂਟ ਲਾਉਣਾ ਨਾ, ਆਪਣਾ ਜਵਾਕ ਆਪਾਂ ਨੂੰ ਤਾਂ ਪਤਾ ਆਪਣੇ ਹੱਥਾਂ 'ਚ ਜੰਮਿਆ ਪਲਿਆ ਖੇਡਿਆ ਆਪਣੇ ਹੱਥਾਂ 'ਚ। ਤੁਸੀਂ ਐਂ ਕਰੋ, ਇੱਕ ਵਾਰੀ ਇਹਨਾਂ ਨੂੰ ਮੇਰੇ ਕੋਲ ਭੇਜੋ। ਬਾਈਕ ਕਹੂਗਾ ਬਾਈਕ ਵੀ ਦੇਖ ਲਾਂਗੇ, ਜਿਵੇਂ ਵੀ ਕਹੂਗਾ ਨਾ।
ਨਹੀਂ, ਬਾਈਕ ਦੇਖੋ ਲੈ ਕੇ ਤਾਂ ਦੇਣੀ ਪੈਣੀ ਆ।
ਆਏ ਹਾਏ ਹਾਏ। ਮੈਂ ਕਹਿੰਦਾ ਮੈਂ ਨਾ ਆਪਣੇ ਦੋਸਤਾਂ, ਮੈਂ ਆਪਣੇ ਦੂਸਰੇ ਦੋਸਤਾਂ 'ਚ ਬੈਠਦਾ ਨਾ, ਮੈਂ ਤੇਰੀ ਐਗਜ਼ਾਮਪਲਾਂ ਦਿੰਦਾ, ਭਰਾ ਹੋਵੇ ਇਦਾਂ ਦਾ, ਤੈਨੂੰ ਸਲੂਟ ਕਰਨ ਨੂੰ ਜੀ ਕਰਦਾ ਮੇਰਾ ਵੀ ਛੋਟੇ ਭਾਈ ਨੂੰ ਪੁੱਤਾਂ ਵਾਂਗ ਪਾਲਿਆ ਤੇ ਅੱਜ ਵੀ
ਉਹਦੇ ਉਹਦੇ ਮਨ ਅੱਜ ਵੀ ਨਾ ਮੇਰੇ ਹੁਣ ਮੰਮੀ ਡੈਡੀ ਨਹੀਂ ਹੈਗੇ, ਤੇ ਮੇਰੇ ਨਾ ਮਨ ਚ ਆਉਂਦਾ ਵੀ ਜੇ ਕੋਈ ਚੀਜ਼ ਉਹਨੂੰ ਨਾ ਲੈ ਕੇ ਦਿੱਤੀ ਤੇ ਉਹਦੇ ਨਾ ਮਨ 'ਚ ਇਹ ਨਾ ਰਹਿ ਜੇ ਵੀ ਭਰਾ ਨੇ ਮੇਰੀਆਂ ਰੀਝਾਂ ਨਹੀਂ ਪੁਗਾਈਆਂ।
ਮੈਨੂੰ ਅੱਛਾ ਲੱਗਿਆ। ਤੂੰ ਮੰਨ, ਤੂੰ ਮਨ ਹੌਲਾ ਭਰ ਨਾ ਮੰਨ, ਮੈਂ ਤੇਰੇ ਨਾਲ ਬੈਠਾ, ਤੇਰਾ ਭਰਾ ਹਾਂ ਵੱਡਾ। ਮੈਂ ਮੈਂ ਆਪਣੇ ਨੂੰ ਕੋਸ਼ਿਸ਼ ਕਰੂੰਗਾ ਵੀ ਉਹਦੇ ਦਿਮਾਗ 'ਚੋਂ ਇਹ ਚੀਜ਼ ਮੈਂ ਪ੍ਰੋਪਰਲੀ ਕਰ ਸਕਾਂ। ਤੂੰ ਪਲੀਜ਼ ਅੱਖਾਂ ਨਾ ਬੰਨ੍ਹ ਮੇਰਾ ਭਰਾ। ਜੇ ਤੂੰ ਮੇਰੇ ਕੋਲ ਆਇਆ, ਮੈਂ ਕੁਦਰਤੀ ਦੇਖਿਆ, ਮੈਂ ਕਿਹਾ ਕਿ ਦਿਨੇ ਆਉਂਦਾ, ਅੱਜ ਦੁਪਹਿਰੇ ਤੁਰਿਆ ਫਿਰਦਾ ਗੁਰੂ ਮਹਾਰਾਜ ਦੀ ਹਜ਼ੂਰੀ 'ਚ।
ਨਹੀਂ, ਅੱਜ ਮਨ ਅਪਸੈਟ ਸੀਗਾ, ਮੈਂ ਕਿਹਾ ਗੁਰੂ ਸਾਹਿਬ ਅੱਗੇ ਜਾ ਕੇ ਬੇਨਤੀ ਲਾਈਏ ਕਿਉਂਕਿ
ਓਏ ਹੋਏ ਹੋਏ। ਤੂੰ ਕੋਈ ਨਾ ਮੇਰੇ ਕੋਲ ਭੇਜ ਮਨਿੰਦਰ ਨੂੰ, ਮੈਂ ਕਰਦਾ ਉਹਦੇ ਨਾਲ ਸੈਟਿੰਗ।
ਚਲੋ ਠੀਕ ਹੈ ਭਾਜੀ।
ਉਹਦੇ ਦਿਮਾਗ 'ਚ ਕੀੜਾ ਕੱਢਦਾ ਮੋਟਰਸਾਈਕਲ ਵਾਲਾ ਮੈਂ।
ਨਹੀਂ, ਉਹਨੂੰ ਲੈ ਕੇ ਵੀ ਦਵਾਂਗੇ, ਥੋੜੀ ਜਿਹੀ ਉਹਨੂੰ ਹਾਲਾਤ ਸਮਝਾਇਓ।
ਨਹੀਂ ਨਹੀਂ, ਚਲੋ ਇਹ ਤੇਰਾ ਵੱਡਾ ਪਨ ਆ, ਇਹ ਤੇਰਾ ਵੱਡਾ ਪਨ ਆ ਵੀ ਤੂੰ ਆਪਣੇ ਜਵਾਕ ਨੂੰ, ਆਪਣੇ ਭਰਾ ਨੂੰ ਚਾਹੁੰਦਾ ਵੀ ਉਹ ਸੈੱਟ ਹੋ ਜਾਵੇ, ਪਰ ਉਹਨੂੰ ਵੀ ਅਹਿਸਾਸ ਕਰਾਉਣਾ ਚਾਹੀਦਾ ਵੀ ਭਰਾ ਕਿੱਦਾਂ ਤੈਨੂੰ ਪਾਲ ਕੇ ਏਡਾ ਵੱਡਾ ਦੁਨੀਆ ਨਾਲ ਭਿੜਨ ਜੋਗਾ ਕਰਤਾ। ਕੋਈ ਨਾ, ਤੁਸੀਂ ਭੇਜੋ।
ਚਲੋ ਮੈਂ ਨਹੀਂ ਨਹੀਂ ਨਹੀਂ, ਬਸ ਭਾਜੀ, thank you ਤੁਹਾਡਾ, ਤੁਸੀਂ ਅੱਗੇ ਵੀ ਕਈ ਵਾਰ ਮੇਰੇ ਕੰਮ ਆਏ ਹੋ ਤੇ ਬੜਾ ਸਾਥ ਦਿੱਤਾ ਤੁਸੀਂ।
ਚਾਹ ਚਾਹ ਚੱਲੂ। ਨਹੀਂ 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 ਭਰਾ ਯਾਰ,
ਤੇ ਚਲੋ ਮੈਂ ਸੁਨੇਹਾ ਉਹਨੂੰ ਲਾਉਣਾ, ਤੁਹਾਡੇ ਕੋਲੇ ਭੇਜਦਾ, ਨਾਲੇ ਕੋਈ ਜੇ ਕੋਈ ਗੱਡੀ ਗੱਡੀ ਮੋਟਰਸਾਈਕਲ ਖੜੀ ਹੈ ਤਾਂ ਉਹਨੂੰ ਦਿਖਾ ਵੀ ਦਿਓ।
ਆ ਮੈਨੂੰ ਭੇਜ ਨੂੰ ਮੈਂ ਬਿਠਾ ਕੇ ਮੈਂ ਕਿਹਾ ਗੱਲ ਹੀ ਕੋਈ ਨਹੀਂ ਯਾਰ।
ਓਕੇ ਭਾਜੀ, ਸਿਮਰਨ ਭਾਜੀ, thank you ਜੀ।
ਓਕੇ ਮੇਰਾ ਵੀਰ, ਓਕੇ ਓਕੇ ਮੇਰਾ ਭਰਾ।
ਹੈਲੋ, ਹਾਂ ਮਨਿੰਦਰ ਛੋਟੇ ਵੀਰ, ਕਿੱਥੇ ਆ? ਅੱਛਾ, ਤੁਸੀਂ ਐਂ ਕਰਿਓ, ਮਾਡਲ ਟਾਊਨ ਨਾ ਬਾਬਾ ਦੀਪ ਸਿੰਘ ਗੁਰਦੁਆਰੇ ਕੋਲੇ ਸਿਮਰਨ ਆਟੋ ਸੈਂਟਰ ਹੈ, ਠੀਕ ਹੈ, ਮਿੱਤਰ ਨੇ ਮੇਰੇ, ਉੱਥੇ ਜਾ ਕੇ ਤੇ ਉਹਨਾਂ ਨਾਲ ਗੱਲ ਕਰ ਲਿਓ, ਜਿਹੜਾ ਮੋਟਰਸਾਈਕਲ ਸਕੂਟਰ ਪਸੰਦ ਹੋਇਆ, ਜੋ ਵੀ ਪਸੰਦ ਹੋਇਆ ਉਹ ਲੈ ਲਿਓ ਤੁਸੀਂ, ਠੀਕ ਹੈ? ਚਲੇ ਜਿਓ, ਉੱਥੇ ਹੀ ਹੋਣਗੇ ਉਹ। ਓਕੇ।
ਇਹ ਬਾਬਾ ਦੀਪ ਸਿੰਘ ਗੁਰਦੁਆਰਾ ਆ ਰਿਹਾ ਸਿਮਰਨ ਆਟੋ, ਇੱਥੇ ਹੀ ਗਿਆ ਸੀ ਮੈਨੂੰ ਲੱਗਦਾ ਵੀਰੇ ਨਾ, ਗੁਰਦੁਆਰਾ ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਆਓ ਜੀ।
ਭਾਜੀ ਉਹ ਨ ਸਿਮਰਨ ਭਾਜੀ ਤੁਸੀਂ?
ਹਾਂਜੀ, ਹੁਕਮ ਕਰੋ।
ਉਹ ਨਵਜੋਤ ਭਾਜੀ ਨਾਲ ਗੱਲ ਹੋਈ ਹੋਣੀ ਨਾ ਮੇਰੇ ਨਾਲ?
ਮਨਿੰਦਰ, ਮਨਿੰਦਰ ਆ ਨਾ
ਹਾਂਜੀ, ਮਨਿੰਦਰ ਆ ਭਾਈ, ਮੈਂ ਉਹਦਾ ਛੋਟਾ ਭਰਾ ਵਾਂ ਜੀ।
ਤੂੰ ਮੇਰਾ ਵੀ ਛੋਟੇ ਭਰਾ, ਆ ਜਾ ਇੱਥੇ ਬੈਠ ਮੇਰੇ ਕੋਲ, ਤੈਨੂੰ ਉਡੀਕਦਾ ਮੈਂ।
ਤਾਂ ਤੁਹਾਨੂੰ ਵੀ ਦੇਖਿਆ ਦੇਖਿਆ ਲੱਗਦਾ ਪਿਆ ਜੀ।
ਤੈਨੂੰ ਕੱਲ ਦਾ ਉਡੀਕੀ ਇਹਨਾਂ, ਤੂੰ ਕੱਲ ਨਹੀਂ ਸ਼ਾਮ ਨੂੰ ਨਹੀਂ ਆਇਆ।
ਕੱਲ੍ਹ ਭਾਈ ਜਾ ਹੀ ਨਹੀਂ, ਕੋਲਜ ਤੋਂ ਵੀ ਲੇਟ ਹੋ ਗਿਆ ਸੀਗਾ, ਉਹਦੇ ਵੀ ਟਾਈਮ ਹੀ ਨਹੀਂ ਲੱਗਿਆ, ਫਿਰ ਮੈਂ ਕਿਹਾ ਚੱਲ ਅੱਜ ਜਾ ਕੇ ਆਉਂਦਾ।
ਹੂੰ ਕੀ ਕਰਦਾ ਅੱਜ ਕੱਲ?
ਮੈਂ ਕਾਲਜ ਹੀ ਹੁੰਦਾ ਭਾਜੀ, ਲਾਸਟ ਈਅਰ ਆ ਬਸ ਮੇਰਾ।
ਹੂੰ ਹੂੰ ਕਾਲਜ ਹੁੰਦਾ,
ਹਮ, ਮੋਟਰਸਾਈਕਲ ਦੇਖਣੇ ਸੀਗੇ, ਭਾਈ ਵੀਰਾਂ ਨੇ ਕਿਹਾ ਸੀ ਉੱਥੋਂ ਲੈ ਆਇਓ ਜਾ ਕੇ, ਬਾਕੀ ਕਹਿੰਦੇ ਪੈਸੇ ਵਗੈਰਾ ਮੈਂ ਆਪੇ ਕਰ ਲੂੰਗਾ।
ਮਤਲਬ ਤੰਗ ਕਰਨ ਲੱਗ ਗਿਆ ਘਰਦਿਆਂ ਨੂੰ ਹੁਣ।
ਨਹੀਂ ਨਹੀਂ, ਵਾਹ ਨਹੀਂ ਭਾਈ, ਕਾਲਜ ਜਾਣਾ ਹੁੰਦਾ ਸਾਰੇ ਯਾਰ ਦੋਸਤ ਤੁਹਾਨੂੰ ਮੋਟਰਸਾਈਕਲ ਤੇ ਹੀ ਜਾਂਦੇ ਮੈਂ ਤਾਂ।
ਏਦਾਂ ਯਾਰ ਮਨਿੰਦਰ, ਮੈਂ ਤੈਨੂੰ ਇੱਕ ਬੜੀ ਛੋਟੀ ਜਿਹੀ ਗੱਲ ਦੱਸਦਾ, ਤੁਹਾਡੇ ਪਰਿਵਾਰ ਦੇ ਨਾਲ ਨਾ ਸਾਰੇ ਦੇ ਨਾਲ ਹੀ ਬੜਾ ਸਹਿਚਾਰ ਰਿਹਾ ਮੇਰਾ, ਔਰ ਅੱਜ ਵੀ ਆ।
ਹਾਂਜੀ ਹਾਂਜੀ।
ਮੈਂ ਕੱਲ ਬਾਹਰ ਬੈਠਾ ਕਿਸੇ ਦੀ ਵੇਟ ਕਰਦਾ ਸੀ, ਮੈਂ ਜੋਤ ਨੂੰ ਦੇਖ ਕੇ ਮੈਂ ਪਰੇਸ਼ਾਨ ਹੋ ਗਿਆ, ਮੈਨੂੰ ਦੇਖ ਕੇ ਉਹ ਰੋਈ ਪਿਆ ਵਿਚਾਰਾ।
ਅੱਛਾ ਜੀ।
ਸਿਰਫ ਤੇਰੀਆਂ ਚਾਰ ਕੁ ਗੱਲਾਂ ਕਰੀਆਂ ਨੇ ਮੇਰੇ ਨਾਲ,
ਅੱਛਾ ਜੀ।
ਭਾਈ ਦੀ ਗੱਲਾਂ ਕਰਕੇ ਨਾ ਭਾਈ ਦੇ ਕਾਲਰ ਉੱਚੇ ਹੋਣੇ ਚਾਹੀਦੇ ਆ, ਨਾ ਕਿ ਉਹਦੇ ਵਿਚਾਰੇ ਦੇ ਮੋਢੇ ਨੀਵੇਂ ਹੋਏ ਪਏ ਆ। ਉਹ ਤੇਰੀਆਂ ਗੱਲਾਂ ਕਰਦਾ ਕਰਦਾ ਇੱਕੋ ਦਮ ਹੀ ਗੱਲਾਂ ਐ ਛਾਤੀ ਉਹਦੀ ਫੁੱਲ ਗਈ ਬਈ ਉਹਨੂੰ ਤੇਰੇ ਤੇ ਫਖਰ ਆ, ਪਰ ਉਹ ਨਾਲ ਪਰੇਸ਼ਾਨ ਵੀ ਆ। ਉਹ ਚੀਜ਼ ਲੈ ਕੇ ਦੇਣ ਦੇ ਹੱਕ ਵਿੱਚ ਆ, ਪਰ ਉਹਦੇ ਹਾਲਾਤ ਉਹਨੂੰ ਲੈਣ ਨਹੀਂ ਦੇ ਰਹੇ। ਉਹ ਮੈਨੂੰ ਫਿਰ ਵੀ ਕਹਿ ਕੇ ਕਹਿ ਗਿਆ, ਵੀਰੇ ਯਾਰ ਭਰਾ ਵਾਸਤੇ ਮੋਟਰਸਾਈਕਲ ਦੇਖ ਲਿਓ। ਬਹੁਤ ਮੈਨੂੰ ਯਾਰ ਮਾੜੀ ਗੱਲ ਲੱਗੀ ਵੀ ਤੂੰ ਇੱਕ ਬੜੇ ਵਧੀਆ ਪਰਿਵਾਰ ਦੇ ਨਾਲ ਲਿੰਕ ਰੱਖਣ ਵਾਲਾ ਮੁੰਡਾ, ਵਧੀਆ ਤੇਰਾ ਭਰਾ, ਮੈਂ ਅੰਕਲ ਆਂਟੀ ਨੂੰ ਵੀ ਜਾਣਦਾ ਸੀਗਾ ਚੰਗੀ ਤਰ੍ਹਾਂ, ਤੂੰ ਜਿਹਦੇ ਪਿਆ ਹੋਇਆ। ਹੁਣ ਉਹ ਕਹਿੰਦਾ ਕੋਈ ਗੱਲ ਨਹੀਂ, ਜੋ ਵੀ ਹੋਊਗਾ ਚਾਹੇ ਮੈਂ ਕਿਸ਼ਤਾਂ ਤੇ ਲੈ ਕੇ ਦੇਣਾ ਪਵੇ, ਮੈਂ ਆਪਣੇ ਭਰਾ ਨੂੰ ਲੈ ਕੇ ਦਊਂਗਾ।
ਸੋਚ ਸਮਝ ਕੇ ਵੀਰੇ ਚੀਜ਼ਾਂ ਦੇ ਨਾ ਡਿਸੀਜਨ ਲਈਦੇ ਆ। ਆ ਮੈਂ ਕੰਮ ਕਰਦਾ, ਮੈਂ ਲੱਖ ਰੁਪਇਆ ਮਹੀਨੇ ਦਾ ਕਮਾਉਣਾ। ਆ ਮੇਰਾ ਫੋਨ ਦੇਖ, ਤੇਰੇ ਕੋਲ ਫੋਨ ਦਿਖਾਈ ਕਿਹੜਾ?
ਮੇਰੇ ਕੋਲ ਆਈਫੋਨ ਜੀ ਵੀਰੇ ਨੇ ਲੈ ਕੇ ਦਿੱਤਾ ਸੀਗਾ।
ਤੇ ਵੀਰੇ ਦਾ ਫੋਨ ਦੇਖਿਆ ਕਿਹੜਾ?
ਉਹਨਾਂ ਕੋਲ ਨੋਕੀਆ ਰੱਖਿਆ ਹੋਇਆ ਜੀ।
ਫੇਰ ਤੇਰਾ ਐਪਲ ਦਾ ਫੋਨ ਹੈ ਨਾ।
ਹਾਂਜੀ।
ਅਸੀਂ ਹਮੇਸ਼ਾ ਹੀ ਚਾਹਾਂਗੇ ਸਾਡਾ ਛੋਟੇ ਵਾਲਾ ਭਰਾ ਵੱਡਾ ਹੋ ਕੇ ਰਵੇ, ਸਿਆਣਾ ਬਿਆਣਾ ਮੁੰਡਾ, ਪੜ੍ਹਿਆ ਲਿਖਿਆ।
ਹਾਂਜੀ
ਮੈਂ ਥੋੜੇ ਲਫ਼ਜ਼ਾਂ 'ਚ ਵੱਡੀ ਗੱਲ ਸਮਝਾ ਰਿਹਾ, ਔਰ ਮੈਂ ਉਮੀਦ ਕਰਦਾ ਤੂੰ ਵੀ ਸਮਝੇਗਾ। ਜਾ ਕੇ ਉਹਨੂੰ ਜਾਦੂ ਦੀ ਜੱਫੀ ਦੇ ਭਰਾ ਨੂੰ, ਉਹਨੂੰ ਮਾਣ ਮਹਿਸੂਸ ਹੋਣਾ ਚਾਹੀਦਾ। ਮੋਟਰਸਾਈਕਲਾਂ ਦੇ ਕੀ ਹੈ, ਮੈਨੂੰ ਤਾਂ ਮੈਨੂੰ ਉਹਨੇ ਆਵਾਜ਼ ਕਰਨੀ, ਮੈਂ ਦੇ ਦੇਣੀ ਹੈ ਤੈਨੂੰ ਚੀਜ਼। ਮੇਰੇ ਕੋਲ ਬਾਹਰ ਬੁਲਟ ਵੀ ਖੜਾ, ਐਸ ਐਸ ਵੀ ਖੜਾ, ਹੋਰ ਚਾਰ ਤਰ੍ਹਾਂ ਦੀ ਗੱਡੀਆਂ ਖੜੀਆਂ, ਪੰਜ ਤਰ੍ਹਾਂ ਦੀਆਂ। ਮੈਂ ਮੰਨਾ ਥੋੜੀ, ਮੈਂ ਤਾਂ ਬਿਜ਼ਨਸ ਆ, ਮੈਂ ਤਾਂ ਕਰਨਾ। ਉਹ ਤੈਨੂੰ ਨਵਾਂ ਵੀ ਲੈ ਕੇ ਦੇ ਸਕਦਾ ਆਪਣਾ ਆਪ ਵੇਚ ਕੇ, ਪਰ ਆਪਾਂ ਭਰਾ ਨੂੰ ਪਰੇਸ਼ਾਨ ਥੋੜੀ ਕਰਨਾ। ਠੀਕ ਆ?
ਹਾਂਜੀ ਹਾਂਜੀ।
ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਭਰਾ ਨੂੰ ਜਾ ਕੇ ਮਿਲ ਜਾ ਕੇ, ਠੀਕ ਆ? ਜਾ ਮੇਰਾ ਭਰਾ। ਬਾਕੀ ਰਹਿ ਗਈ ਮੋਟਰਸਾਈਕਲ ਵਾਲੀ ਗੱਲ, ਆ ਤੈਨੂੰ ਬਾਹਰ ਮੈਂ ਮੋਟਰਸਾਈਕਲ ਦਿਖਾਵਾਂ, ਉੱਠ।
ਨਹੀਂ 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 ਵੀਰੇ, ਤੁਸੀਂ ਬੈਠੋ। ਹੁਣ ਨਹੀਂ, ਮੈਂ ਪਹਿਲਾਂ ਵੀਰੇ ਨੂੰ ਮਿਲੂੰਗਾ, ਹੁਣ ਹਜੇ ਨਹੀਂ। ਮੋਟਰਸਾਈਕਲ ਹਜੇ ਨਹੀਂ ਲੈਣਾ, ਮੈਂ ਆਪ ਲਊਂਗਾ ਵੱਡਾ ਹੋ ਕੇ ਕਮਾ ਕੇ।
ਮੈਂ ਤੇਰੇ ਤੋਂ ਇਹੀ ਉਮੀਦ ਕਰਦਾ ਸੀ। ਮੈਂ ਤਾਈਓ ਕਿਹਾ ਸੀ ਨਵਦੀਪ ਨੂੰ, ਮੈਂ ਕਿਹਾ ਯਾਰ ਆਪਣੇ ਨਾ ਨਵਜੋਤ ਨੂੰ ਬਈ ਮਨਿੰਦਰ ਨੂੰ ਮੇਰੇ ਕੋਲ ਭੇਜੀ, ਮਿਲਿਆ ਨਹੀਂ ਮੈਨੂੰ ਤੂੰ, ਪਰ ਆਪਣੇ ਭਰਾਵਾਂ ਤੇ ਮਾਣ ਹੁੰਦਾ ਵੀ ਸਾਡੀਆਂ ਗੱਲਾਂ ਅਸਰ ਕਰਨਗੀਆਂ ਕੁਛ ਤੇਰੇ ਤੇ।
ਤੁਹਾਡੀ ਸਮਝ ਗਿਆ ਵੀਰੇ ਗੱਲ। ਹੁਣ ਮੈਂ ਕਾਲਜ ਦੀ ਪੜ੍ਹਾਈ ਪਹਿਲਾਂ ਕੰਪਲੀਟ ਕਰਕੇ ਕਰਕੇ ਉਸ ਤੋਂ ਬਾਅਦ ਲਊਂ।
ਧੰਨਵਾਦ, ਧੰਨਵਾਦ ਮੇਰਾ ਭਰਾ, ਸ਼ੁਕਰੀਆ ਤੇਰਾ, ਤੂੰ ਸਾਡੀ ਸਾਡੀ ਲਾਜ ਰੱਖੀ, ਮਾਣ ਰੱਖਿਆ।
ਹੂੰ।
ਉਹਨੂੰ ਜਾ ਕੇ ਦੱਸ ਬਈ ਵੀਰੇ ਮੈਂ ਤੁਹਾਡੇ ਤੋਂ ਬਾਹਰ ਹੀ ਨਹੀਂ ਹੈਗਾ।
ਮੈਂ ਵੀਰੇ ਕੋਲ ਹੀ ਜਾਣਾ ਪਹਿਲਾਂ ਸਿੱਧਾ ਵੀਰੇ।
ਠੀਕ ਹੈ ਰਾਜੇ, ਮੈਨੂੰ ਮਿਲ ਕੇ ਜਾਈਂ ਫਿਰ।
Thank you ਭਾਈ।
ਠੀਕ ਹੈ ਰਾਜੇ, ਓਕੇ।
ਹਾਂਜੀ। ਹਾਂਜੀ ਵੀਰੇ।
ਹਾਂਜੀ ਮਨਿੰਦਰ, ਕਿੱਦਾਂ ਬਾਈ?
ਹਾਂ ਵਧੀਆ।
ਉਹ ਜਾਇਆ ਸੀ ਸਿਮਰਨ ਹੋਣਾ ਕੋਲ
ਹਾਂਜੀ ਹਾਂਜੀ, ਜਾ ਆਇਆ।
ਤੇ ਆ ਗਿਆ ਪਸੰਦ ਮੋਟਰਸਾਈਕਲ? ਓਏ ਛੋਟੇ ਵੀਰ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ?
ਨਹੀਂ ਵੀਰੇ, ਮੈਂ ਲੈਣਾ ਕੋਈ ਮੋਟਰਸਾਈਕਲ।
ਉਹ ਨਹੀਂ ਨਹੀਂ ਛੋਟੇ ਵੀਰ, ਤੂੰ ਕਿਉਂ ਨਹੀਂ ਲੈਣਾ? ਦੱਸ, ਆਪ ਵੀ ਰੋਏਗਾ ਤੇ ਮੈਨੂੰ ਵੀ ਰੋਏਗਾ ਤੂੰ, ਹੈ? ਐਦਾਂ ਥੋੜੀ ਕਰੀਦਾ ਹੁੰਦਾ।
ਨਹੀਂ।
ਤੇਰਾ ਵੱਡਾ ਭਰਾ ਆ ਆਖਰਕਾਰ, ਹੈ?
ਨਹੀਂ, ਤੁਸੀਂ ਮੇਰੇ ਤੋਂ ਗਲਤੀ ਹੋ ਗਈ ਵੀਰੇ, ਤੁਸੀਂ ਬਹੁਤ ਕੀਤਾ ਮੇਰਾ, ਸਭ ਕੁਝ ਲੈ ਕੇ ਦਿੰਦੇ ਹੋ, ਪਰ ਮੈਂ ਆਪਾਂ ਹ- ਹਜੇ ਨਹੀਂ ਲੈਣਾ ਮੋਟਰਸਾਈਕਲ। ਜਦੋਂ ਆਪਾਂ ਆਪਾਂ ਕੋਲ ਆਉਣਗੇ ਪੈਸੇ ਨਾ, ਆਪਾਂ ਉਦੋਂ ਲਵਾਂਗੇ, ਹਜੇ ਨਹੀਂ।
ਨਹੀਂ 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 ਨਹੀਂ, ਕੋਈ ਗੱਲ ਨਹੀਂ। ਤੈਨੂੰ ਤੂੰ ਇੰਨੀਆਂ ਸਿਆਣੀਆਂ ਗੱਲਾਂ ਕਿਵੇਂ ਕਰਨ ਲੱਗ ਗਿਆ ਹੈ?
ਨਹੀਂ ਨਹੀਂ, ਹੁਣ ਹਜੇ ਨਹੀਂ, ਹਜੇ ਨਹੀਂ ਲੈਣਾ ਵੀਰੇ, ਫਿਰ ਲਵਾਂਗੇ। ਮੈਨੂੰ ਸਮਝਾਇਆ ਭਾਜੀ ਨੇ ਬਹੁਤ, ਮੇਰੇ ਹੁਣ ਪੱਲੇ ਪੈ ਗਈ ਇਹ ਗੱਲ।
ਇੱਕ ਹਾਂ, ਨਹੀਂ ਨਹੀਂ, ਮੋਟਰਸਾਈਕਲ ਤਾਂ ਤੈਨੂੰ ਲੈ ਕੇ ਹੀ ਦੇਣਾ। ਚੱਲ ਅੱਜ ਨਹੀਂ ਤਾਂ ਕੱਲ ਲੈ ਕੇ ਦੇਣਾ ਹੀ ਸੀਗਾ, ਹੈ?
ਨਹੀਂ ਨਹੀਂ, ਹਜੇ ਨਹੀਂ, ਆਪਾਂ ਵੀਰੇ ਬਾਅਦ ਚ ਲਵਾਂਗੇ, ਹਜੇ ਨਹੀਂ।
ਚੱਲ ਤੈਨੂੰ ਅਹਿਸਾਸ ਹੀ ਹੋਇਆ, ਇੰਨਾ ਹੀ ਬਹੁਤ ਹੈ ਯਾਰ,
ਪੜ੍ਹਾਈ ਕੰਪਲੀਟ ਕਰ ਲਈਏ, ਮੈਂ ਵੀ ਕੰਮ ਲੱਗੂਗਾ ਤੁਹਾਡੇ ਨਾਲ, ਬਰਾਬਰ ਕੰਮ ਕਰਾਂਗੇ, ਆਪਾਂ ਉਹ ਲਵਾਂਗੇ, ਗੱਡੀ ਵੀ ਲਵਾਂਗੇ, ਸਭ ਕੁਝ ਲਵਾਂਗੇ, ਪਰ ਹਜੇ ਨਹੀਂ, ਸਹੀ ਟਾਈਮ 'ਤੇ।
ਚੱਲ ਤੂੰ ਹੀ ਦੇਖ, ਭਰਾ ਹੀ ਭਰਾ ਦੀ ਬਾਹਾਂ ਹੁੰਦੀਆਂ, ਤੇ ਤੂੰ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਕਰ।
ਹਾਂ, ਮਾਂ ਪਿਓ ਤੋਂ ਬਾਅਦ ਤੁਸੀਂ ਇਹ ਸਾਂਭਿਆ ਮੈਨੂੰ ਸਾਰਾ ਕੁਝ, ਮੈਂ ਤੁਹਾਨੂੰ ਬਹੁਤ ਤੰਗ ਕੀਤਾ। ਹੁਣ ਅੱਗੇ
ਮੈਨੂੰ ਵੀ ਇਹੀ ਮਹਿਸੂਸ ਹੁੰਦਾ ਕਿ ਮੰਮੀ ਡੈਡੀ ਤੋਂ ਬਾਅਦ ਮੈਂ ਤੇਰੇ ਲਈ ਕੋਈ ਕਮੀ ਨਾ ਰਹਿਣ ਦੇਵਾਂ।
ਨਹੀਂ, ਤੁਸੀਂ ਹੋ ਮੇਰਾ ਸਾਰਾ ਕੁਛ।
ਜਦ ਮੰਮੀ ਡੈਡੀ ਹੁੰਦੇ, ਉਹਨਾਂ ਨੇ ਵੀ ਸਾਰਾ ਕੁਝ ਤੇਰਾ ਕਰਨਾ ਸੀ ਨਾ, ਤੇ ਮੈਂ ਵੀ ਕਰਦਾ।
ਨਹੀਂ, ਤੁਸੀਂ ਬਹੁਤ ਕੀਤਾ ਵੀਰੇ, ਪਰ ਕਰਾਂਗੇ ਹੁਣ ਆਪਾਂ, ਕੋਈ ਗੱਲ ਨਹੀਂ।
ਚੱਲ ਚੱਲ ਮੇਰਾ ਭਰਾ, ਪਾ ਜੱਫੀ।
ਹਾਂ।